ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ, ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਵਿਹੜੇ ਵਿੱਚ ਲਾਈ ਰੱਖਦੀ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਰੂਪ ਜਵਾਨੀ ਰਹਿਣੀ, ਸਦਾ ਨਾ ਪੈਣ ਫੁਹਾਰਾਂ। ਸਦਾ ਨਾ ਰੂਪ ਜਵਾਨੀ ਰਹਿਣੀ, ਸਦਾ ਨਾ ਪੈਣ ਫੁਹਾਰਾਂ। ਮਾਹੀ ਹੁੰਦਾ ਜੇ ਕਜਲੇ ਦਾ ਡੋਰਾ, ਮੈਂ ਅੱਖਾਂ ਵਿੱਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਖ਼ਬਰ ਮਿਲੇ ਜੇ ਆਉਣ ਦੀ ਤੇਰੀ, ਮੈਂ ਭੁੰਜੇ ਪਲੰਘ ਵਿਛਾਵਾਂ। ਖ਼ਬਰ ਮਿਲੇ ਜੇ ਆਉਣ ਦੀ ਤੇਰੀ, ਮੈਂ ਭੁੰਜੇ ਪਲੰਘ ਵਿਛਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਜੇ ਮੈਂ ਜਾਣਦੀ ਮਾਹੀ ਨੇ ਘਰ ਆਉਣਾ, ਮੈਂ ਸੜਕਾਂ ਤੇ ਸਫਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਤੋਤਿਆ ਮਨ ਮੋਤਿਆ, ਤੂੰ ਪਿਆਰ ਗਲੀ ਨਾ ਜਾ। ਤੋਤਿਆ ਮਨ ਮੋਤਿਆ, ਤੂੰ ਪਿਆਰ ਗਲੀ ਨਾ ਜਾ। ਇਸ ਗਲੀ ਵਿੱਚ ਵੈਰੀ ਬੈਠੇ, ਲੈਣ ਜਫਾਈਆਂ ਪਾ। ਇਸ ਗਲੀ ਵਿੱਚ ਵੈਰੀ ਬੈਠੇ, ਲੈਣ ਜਫਾਈਆਂ ਪਾ। ਜੇ ਮੈਂ ਜਾਣਦੀ ਸਾਰਾ ਪਿੰਡ ਵੈਰੀ, ਮੈਂ ਪਰਦੇ 'ਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ।